ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਗੁਰੂ ਨਗਰੀ ਦੇ ਏਅਰਪੋਰਟ ਤੋਂ ਸਾਹਮਣੇ ਆਉਂਦੀ ਆ, ਜਿੱਥੇ ਕਿ ਅੱਜ USA ਤੋਂ ਜੋ ਇੱਕ ਫਲਾਈਟ ਰਾਹੀਂ, ਕਿਉਂਕਿ USA ਦੀ ਗਵਰਨਮੈਂਟ ਵੱਲੋਂ, ਟਰੰਪ ਸਰਕਾਰ ਵੱਲੋਂ ਜੋ ਭਾਰਤੀ ਹੈਗੇ ਨੇ, ਜੋ ਗੈਰ ਕਾਨੂੰਨੀ ਤੌਰ ਦੇ ਉੱਤੇ USA ਵਿਖੇ ਗਏ ਸੀਗੇ, ਅਮਰੀਕਾ ਵਿਖੇ ਗਏ ਸੀਗੇ, ਤਾਂ ਉਹਨਾਂ ਨੂੰ ਜਿਹੜਾ ਡਿਪੋਰਟ ਕਰਕੇ ਵਾਪਸ, ਉਹਨਾਂ ਦੇ ਇੱਕ ਵੱਡੀ ਕਾਰਵਾਈ ਕਰਕੇ ਵਾਪਸ ਉਹਨਾਂ ਨੂੰ ਭਾਰਤ ਭੇਜਿਆ ਜਾ ਰਿਹਾ। ਤਾਂ ਸਵੇਰ ਵੇਲੇ ਵੀ ਜਾਣਕਾਰੀ ਸਾਂਝੀ ਕੀਤੀ ਸੀ, ਤੁਹਾਨੂੰ ਦੱਸਿਆ ਸੀਗਾ ਕਿ 205 ਦੇ ਕਰੀਬ ਜੋ ਇਹ ਲੋਕ ਨੇ ਵਾਪਸ ਆ ਰਹੇ ਨੇ, ਲੇਕਿਨ ਹੁਣ ਜੋ ਅਪਡੇਟ ਆਈ ਹੈ ਤਾਂ ਅਪਡੇਟ ਅਨੁਸਾਰ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਕਿ ਇਹਨਾਂ ਦੇ ਵਿੱਚੋਂ 205 ਦੀ ਬਜਾਏ 104 ਦੇ ਕਰੀਬ ਜੋ ਲੋਕ ਨੇ ਉਹ ਵਾਪਸ ਆ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਕਿ ਗੁਜਰਾਤ ਦੇ ਰਹਿਣ ਵਾਲੇ 33 ਨੇ, ਪੰਜਾਬ ਦੇ ਰਹਿਣ ਵਾਲੇ 30 ਲੋਕ ਨੇ, ਯੂਪੀ ਤੋਂ 3 ਨੇ, ਤਾਂ ਹਰਿਆਣੇ ਤੋਂ 33 ਨੇ, ਚੰਡੀਗੜ੍ਹ ਤੋਂ 2 ਨੇ, ਮਹਾਰਾਸ਼ਟਰ ਤੋਂ 3 ਨੇ। ਤਾਂ ਕੁੱਲ 104 ਦੇ ਕਰੀਬ ਜੋ ਲੋਕ ਨੇ ਉਹ ਵਾਪਸ ਆ ਰਹੇ ਨੇ। ਤਾਂ ਇੱਥੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰੂ ਨਗਰੀ ਦੇ ਜੋ ਏਅਰਪੋਰਟ ਦੀਆਂ। ਤੁਸੀਂ ਵੇਖ ਸਕਦੇ ਹੋ ਕਿ ਭਾਰੀ ਇਕੱਠ ਇੱਥੇ ਹੋਇਆ। ਹਾਲਾਂਕਿ ਜੋ USA ਦੀ ਗਵਰਨਮੈਂਟ ਵੱਲੋਂ, ਟਰੰਪ ਸਰਕਾਰ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ, ਜਿਹੜੇ ਕਿ ਗੈਰ ਕਾਨੂੰਨੀ ਤੌਰ ਦੇ ਉੱਤੇ ਅਮਰੀਕਾ ਵਿਖੇ ਗਏ ਸਨ, ਜੋ ਡੋਂਕੀ ਦੀ ਗੱਲ ਕਰ ਲਈਏ ਜਾਂ ਫਿਰ ਡੋਂਕੀ ਲਗਾ ਕੇ ਉੱਥੇ ਜਾ ਕੇ ਸਿਟੀਜ਼ਨਸ਼ਿਪ ਲੈਣਾ ਚਾਹੁੰਦੇ ਸਨ, ਤਾਂ ਉਹਨਾਂ ਲੋਕਾਂ ਦੇ ਉੱਤੇ ਜਿਹੜੀ ਵੱਡੀ ਕਾਰਵਾਈ ਕਰਦੇ ਟਰੰਪ ਸਰਕਾਰ ਵੱਲੋਂ ਉਹਨਾਂ ਨੂੰ ਵਾਪਿਸ ਭਾਰਤ ਤੇ ਜਿਹੜਾ ਭੇਜਿਆ ਗਿਆ। ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਗੁਰੂ ਨਗਰੀ ਦੇ ਏਅਰਪੋਰਟ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੇ ਜਾਣਕਾਰੀ ਦੇ ਦਈਏ ਕਿ ਇਹਨਾਂ ਦੇ ਵਿੱਚੋਂ ਕੁਝ ਲੋਕ ਉਹ ਵੀ ਨੇ ਜੋ ਕਿ ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਹੈ, ਜੋ ਡੋਂਕੀ ਲਗਾ ਕੇ ਬਾਹਰ ਗਏ ਸੀਗੇ, ਜੋ ਇੰਡੀਆ ਦੀ ਸਰਕਾਰ ਤੋਂ ਬਚਣਾ ਚਾਹੁੰਦੇ ਸੀਗੇ, ਕਾਨੂੰਨ ਤੋਂ ਬਚਣਾ ਚਾਹੁੰਦੇ ਸੀਗੇ। ਤਾਂ ਇਹਨਾਂ ਦੇ ਵਿੱਚੋਂ ਕੁਝ ਲੋਕ, ਸੂਤਰਾਂ ਮੁਤਾਬਕ ਜਾਣਕਾਰੀ ਹੈਗੀ ਆ, ਕੁਝ ਲੋਕ ਉਹ ਵੀ ਨੇ ਜਿਨ੍ਹਾਂ ਨੂੰ ਵਾਪਸ ਭੇਜ ਦਿੱਤਾ ਗਿਆ। ਤਾਂ ਜਦੋਂ 1 ਵਜੇ ਦੇ ਕਰੀਬ ਇਹ ਫਲਾਈਟ ਆਏਗੀ, ਤਾਂ ਫਲਾਈਟ ਆਉਣ ਤੋਂ ਬਾਅਦ ਇਹਨਾਂ ਦੀ ਜਿਹੜੀ ਪ੍ਰੋਪਰ ਚੈਕਿੰਗ ਕੀਤੀ ਜਾਏਗੀ ਸੁਰੱਖਿਆ ਏਜੰਸੀਆਂ ਵੱਲੋਂ। ਪ੍ਰੋਪਰ ਚੈਕਿੰਗ ਕਰਕੇ ਉਸ ਤੋਂ ਬਾਅਦ ਇਹਨਾਂ ਨੂੰ ਇਹਨਾਂ ਦੇ ਘਰਦਿਆਂ ਦੇ ਹਵਾਲੇ ਕਰ ਦਿੱਤਾ ਜਾਏਗਾ। ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਪਹਿਲਾਂ 205 ਦੇ ਕਰੀਬ ਕਹਿ ਰਹੇ ਸੀਗੇ, ਲੇਕਿਨ ਹੁਣ ਜੋ ਮਿਲੀ ਜਾਣਕਾਰੀ ਅਨੁਸਾਰ 104 ਜੋ ਲੋਕ ਨੇ ਉਹ ਵਾਪਸ ਆ ਰਹੇ ਨੇ। ਤਾਂ ਪੰਜਾਬ ਦੇ ਰਹਿਣ ਵਾਲੇ 30 ਦੇ ਕਰੀਬ ਜੋ ਲੋਕ ਨੇ। ਤਾਂ ਉੱਥੇ ਹੀ ਜਾਣਕਾਰੀ ਦੇ ਦਈਏ ਕਿ ਜੋ ਅਮਰੀਕਾ ਦੀ ਜੋ ਫੌਜ ਹੈ, ਜੋ ਸਿਕਿਉਰਿਟੀ ਆ, ਉਹ ਨਾਲ ਆ ਰਹੀ ਹੈ। ਜੋ ਅਮਰੀਕਾ ਦੀ ਫੌਜ ਦੇ ਜਹਾਜ਼ ਦੇ ਵਿੱਚ ਇਹਨਾਂ ਭਾਰਤੀਆਂ ਨੂੰ ਲੈ ਕੇ ਆਇਆ ਜਾ ਰਿਹਾ। ਤਾਂ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਗੁਰੂ ਨਗਰੀ ਦੇ ਏਅਰਪੋਰਟ ਦੀਆਂ। ਤਾਂ ਤੁਸੀਂ ਵੇਖ ਸਕਦੇ ਹੋ ਭਾਰੀ ਇਕੱਠ ਹੋਇਆ, ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਵੀ ਕਰ ਲਿੱਤੇ ਗਏ ਨੇ। ਤਾਂ ਕੁਝ ਹੀ ਸਮੇਂ ਦੇ ਵਿੱਚ ਹੁਣ ਜੋ ਫਲਾਈਟ ਪਹੁੰਚਣ ਵਾਲੀ ਹੈ, 1 ਵਜੇ ਦੇ ਕਰੀਬ ਇਹ ਫਲਾਈਟ ਪਹੁੰਚੇਗੀ। ਉਸ ਤੋਂ ਬਾਅਦ ਸੁਰੱਖਿਆ ਏਜੰਸੀਆਂ ਵੱਲੋਂ ਚੈਕਿੰਗ ਕੀਤੀ ਜਾਏਗੀ, ਤਾਂ ਫਿਰ ਉਹਨਾਂ ਦੇ ਘਰਦਿਆਂ ਨੂੰ ਇਤਲਾਹ ਕੀਤਾ ਜਾਏਗਾ। ਜਿਹੜੇ ਜਿਹੜੇ ਵੀ ਭਾਰਤੀ ਵਾਪਸ ਆ ਰਹੇ ਨੇ, ਤਾਂ ਉਹਨਾਂ ਦੇ ਘਰਦਿਆਂ ਨਾਲ ਇਤਲਾਹ ਕਰਕੇ ਉਹਨਾਂ ਨੂੰ ਉਹਨਾਂ ਦੇ ਘਰ ਦੇ ਵਿੱਚ ਭੇਜਿਆ ਜਾਏਗਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।